ਬਸ ਇੱਕ ਇਹੋ ਜਿਹਾ ਮੇਰੇ ਨਾਲ ਹੋਇਆ ਸੀਗਾ ਥੋੜਾ ਜਿਹਾ ਵੀ ਮੈਂ ਕਿਸੇ ਦੇ ਭੋਗ ਤੇ ਗਈ ਸੀਗੀ, ਉੱਥੇ ਮੈਂ ਕੁਰਸੀ ਤੇ ਬੈਠ ਕੇ ਭੋਗ ਦੇਖਿਆ ਤੇ ਸਾਰੇ ਕਹਿੰਦੇ ਵੀ ਗੋਡੇ ਖੜ ਗਏ ਇਹਦੇ।
ਅੱਛਾ, ਘਰ ਵਾਲਾ ਤਾਂ ਪਤਲਾ ਜਾਂ ਘਰ ਵਾਲੀ ਇੰਨੀ ਮੋਟੀ।
ਨਹੀਂ, ਵੈਸੇ ਮੈਂ ਚੋਰੀ ਤੇ ਕੀਤਾ ਸੀ।
ਥਾਇਰਾਇਡ ਕਰਕੇ ਮੇਰਾ weight ਜ਼ਿਆਦਾ ਵੱਧ ਰਿਹਾ ਸੀ।
ਭੈਣੇ, ਤੁਹਾਡੇ 'ਚ ਕਿੰਨਾ ਭਾਰ ਸੀ?
ਮੇਰੇ 'ਚ ਵੀਰੇ ਸੌ ਕਿਲੋ ਸੀਗਾ।
ਬਾਹਲਾ ਹੁੰਦਾ ਸੌ ਕਿਲੋ।
ਹਾਂ, ਨਹੀਂ ਵੀਰੇ, ਹੈਗਾ ਸੀਗਾ।
ਬਾਈ, ਜਵਾਕ ਹੋਣ ਤੋਂ ਬਾਅਦ ਲਗਭਗ ਬਹੁਤ ਕੁੜੀਆਂ ਮੋਟੀਆਂ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਨੂੰ ਥਾਇਰਾਇਡ ਵਰਗੀਆਂ ਬਿਮਾਰੀਆਂ ਆ ਚਿੰਬੜਦੀਆਂ ਨੇ। ਪਰ ਆਹ ਭੈਣ ਨੇ ਘੱਟੋ ਘੱਟ ਹਜ਼ਾਰ ਬਾਰਾਂ ਸੌ ਕੁੜੀ ਇੱਕ ਸਾਲ 'ਚ ਪਤਲੀ ਕਰਤੀ। ਆਪਾਂ ਗੱਲਾਂ ਕਰਦੇ ਆ ਵੀ ਕਿਵੇਂ ਪਤਲੀ ਕਰੀ ਆ। ਕੱਲੀ ਕੁੜੀ ਨਹੀਂ ਬਾਈ, ਮੁੰਡੇ ਵੀ ਇਹਨੇ ਬਹੁਤ ਪਤਲੇ ਕੀਤੇ ਆ। ਸੋ ਵੀਡੀਓ ਤੁਹਾਡੇ ਮੋਟੇ ਦੋਸਤਾਂ ਨੂੰ ਸ਼ੇਅਰ ਕਰਕੇ ਜਰੂਰ ਸੈਂਡ ਕਰ ਦਿਓ। ਤੇ ਭੈਣੇ, ਕੀ ਕਰਦੇ ਹੋ ਤੁਸੀਂ ਬਾਈ, ਟਾਈਮ 'ਚ ਪਤਲਾ ਕਰ ਦਿੰਦੇ ਹੋਗੇ?
ਵੀਰ ਜੀ, ਅਸੀਂ ਘਰ ਦੀ ਜਿਹੜੀ ਡਾਈਟ ਦਿੰਦੇ ਆ ਜੀ ਤੇ ਨਾਲ ਨਿਊਟ੍ਰੀਸ਼ਨ ਦਿੰਦੇ ਆ ਜੀ।
ਨਾਲੇ ਕਹਿੰਦੇ ਖਾਣਾ ਪੀਣਾ ਛੱਡਣਾ ਪੈਂਦਾ ਹੈਗਾ।
ਨਹੀਂ ਨਹੀਂ, ਕੁਛ ਨਹੀਂ ਖਾਣਾ ਪੀਣਾ ਛੱਡਣਾ ਪੈਂਦਾ ਜੀ। ਤੁਹਾਨੂੰ ਬਾਰਾਂ ਤਰ੍ਹਾਂ ਦੀ ਮੀਲ ਦਿੰਦੇ ਹਾਂ ਆਪਾਂ, ਹੈ ਨਾ ਜੀ।
ਹੂੰ,
ਪੂਰਾ ਆਪਾਂ ਰੱਜ ਕੇ ਖਵਾਉਂਦੇ ਹਾਂ ਤੇ weight ਵੀ ਵਧੀਆ ਆਪਾਂ ਘਟਾਉਂਦੇ ਹਾਂ ਜੀ।
ਅੱਛਾ,
ਕੋਈ ਇਹੋ ਜਿਹਾ ਉਹ ਨਹੀਂ ਹੈਗਾ ਵੀ ਭੁੱਖੇ ਰਹਿਣਾ ਪੈਂਦਾ, ਇੱਕ ਵਹਿਮ ਹੈ ਆਪਣਾ।
ਜਨੇਪੇ ਤੋਂ ਬਾਅਦ ਫਿਰ ਪਨੀਰੀ ਵਗੈਰਾ ਵੀ ਕੁੜੀਆਂ ਨੂੰ ਖਾਣੀ ਪੈਂਦੀ ਹੈਗੀ, ਫਿਰ ਉਹ ਬੰਦ ਕਰਦੇ ਹੋਵੋਗੇ?
ਹਾਂਜੀ। ਨਹੀਂ, ਇੰਨਾ ਟਾਈਮ ਨਹੀਂ ਜੀ, ਇਹੋ ਜਿਹਾ ਵੀ ਜਣੇਪੇ ਤੋਂ ਬਾਅਦ ਜੀ ਅਸੀਂ ਦੋ ਮਹੀਨੇ ਬਾਅਦ ਹਰੇਕ ਲੇਡੀ ਆਪਣਾ ਲੈ ਸਕਦੀ ਹੈ ਨਿਊਟ੍ਰੀਸ਼ਨ।
ਹੂੰ, ਇੱਕ ਮਹੀਨੇ ਦੇ ਵਿੱਚ ਕਿੰਨਾ ਕੁ ਵਜ਼ਨ ਘਟਾ ਦਿੰਦੇ ਹੋਗੇ?
ਇਹ ਸਰ ਮਤਲਬ ਅਸੀਂ ਦੱਸ ਸਕਦੇ ਹਾਂ ਵੀ ਬੇ ਆਪਣੀ ਹਾਈਟ ਦੇ ਹਿਸਾਬ ਨਾਲ weight ਘਟਦਾ ਜੀ।
ਤੁਸੀਂ ਲੋਕਾਂ ਦਾ ਭਾਰ ਹੀ ਘਟਾਉਣਾ ਕਿ ਆਪਣਾ ਵੀ ਘਟਾਇਆ ਹੈਗਾ?
ਨਹੀਂ ਜੀ, ਮੈਂ ਆਪਣਾ ਵੀ ਪਹਿਲਾਂ ਘਟਾਇਆ, ਪਹਿਲਾਂ ਆਪਦੇ ਐਕਸਪੈਰੀਮੈਂਟ ਕੀਤੇ ਨੇ, ਫਿਰ ਹੀ ਆਪਾਂ ਆਪਣਾ ਰਿਜ਼ਲਟ ਸ਼ੇਅਰ ਕਰ ਸਕਦੇ ਹਾਂ ਜੀ।
ਕਿੰਨਾ ਭਾਰ ਸੀ ਤੁਹਾਡਾ?
ਮੇਰਾ ਜੀ ਸਤਾਸੀ ਕਿਲੋ ਵਜਨ ਸੀਗਾ।
ਸਤਾਸੀ ਬਹੁਤ ਜ਼ਿਆਦਾ ਹੁੰਦਾ।
ਵਜਨ ਸੀ, ਹਾਂਜੀ।
ਤੇ ਹੁਣ ਕਿੰਨਾ ਹੈਗਾ?
ਹੁਣ ਮੇਰਾ ਜੀ ਸੱਠ ਕਿਲੋ ਵਜਨ ਹੈ ਜੀ।
ਬਾਈ, ਭੈਣ ਦੀ ਪੁਰਾਣੀ ਤਸਵੀਰ ਵੀ ਵੇਖ ਰਹੇ ਹੋ, ਕਿੱਥੇ ਪੁਰਾਣੀ ਤਸਵੀਰ, ਕਿੱਥੇ ਅੱਜ ਵਾਲੀ ਤਸਵੀਰ।
ਹਾਂਜੀ।
ਫਿਰ ਤਾਂ ਭੈਣੇ ਇਹ ਮੰਨੋ ਵੀ ਜਿਹੜੇ ਪੁਰਾਣੇ ਸੂਟ ਸੀ ਉਹ ਸੁੱਟਣੇ ਪਏ ਹੋਣਗੇ।
ਹਾਂਜੀ, ਉਹ ਸੁੱਟਣੇ ਪਏ ਜੀ, ਹੈ ਨਾ। ਪਰ ਮੈਨੂੰ ਬਹੁਤ ਐਂ ਸੀਗੇ ਵੀ ਮੇਰੇ ਜਿਹੜੇ ਪਹਿਲੇ ਸੂਟ ਸੀਗੇ, ਹੈ ਨਾ, ਮੈਰਿਜ ਵਾਲੇ ਸੀਗੇ, ਅਤੇ ਜਦੋਂ ਮੈਂ ਉਹ ਪਾ ਕੇ ਦੇਖਿਆ, ਮੈਂ ਆਪ ਸ਼ੌਕਡ ਵੀ ਰਹਿ ਗਈ ਸੀਗੀ।
ਹੂੰ
ਮੈਨੂੰ ਵਜਨ ਤਾਂ ਮੈਂ ਘਟਾਇਆ, ਪਰ ਮੈਨੂੰ ਪਤਾ ਨਹੀਂ ਸੀ ਲੱਗਦਾ।
ਹੂੰ
ਹਰ ਕੋਈ ਜਦੋਂ ਮੈਨੂੰ ਦੇਖਦਾ ਸੀਗਾ, ਉਹੀ ਦੇਖ ਕੇ ਕਹਿੰਦਾ ਸੀ ਵੀ ਇੰਨੀ ਪਤਲੀ ਕਿਵੇਂ ਹੋ ਗਈ ਤੂੰ, ਹੈ ਨਾ, ਇਹ ਕਿਵੇਂ ਹੋ ਗਿਆ।
ਅੱਛਾ, ਕੋਈ ਸੋਚ ਸੂਚ ਹੋਊ ਜਾਂ ਕਰਜ਼ਾ ਦੇਣਾ ਹੋਊਗਾ ਜ਼ਿਆਦਾ ਹੈ?
ਆਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ।
ਹੂੰ,
ਬਸ ਮੈਂ ਤੁਹਾਨੂੰ ਦੱਸਦੀ, ਮੋਟਾਪੇ ਦੇ ਕਾਰਨ ਮੈਂ ਗੁਰੂ ਘਰ ਜਾਣਾ ਵੀ ਛੱਡਤਾ ਸੀਗਾ।
ਤੁਰ ਹੀ ਨਹੀਂ ਜਾਂਦਾ ਹੁਣ ਬਈ ਮੋਟਾਪੇ ਕਰਕੇ।
ਨਹੀਂ, ਤੁਰਿਆ ਨਹੀਂ ਸੀ ਜਾਂਦਾ ਸੀਗਾ ਵੀ ਜੁਆਇੰਟ 'ਤੇ, ਹੈ ਨਾ, ਵਜਨ ਨਹੀਂ ਸੀ ਆਉਂਦਾ ਅਤੇ ਉਹਦੇ ਮੋਟਾਪੇ ਦੇ ਕਾਰਨ ਗੁੱਸਾ ਆਈ ਜਾਂਦਾ ਸੀਗਾ, ਹੈ ਨਾ।
ਹੂੰ, ਅੱਛਾ
ਅਤੇ ਬਸ ਇੱਕ ਇਹੋ ਜਿਹਾ ਮੇਰੇ ਨਾਲ ਹੋਇਆ ਸੀਗਾ ਥੋੜ੍ਹਾ ਜਿਹਾ ਵੀ ਮੈਂ ਕਿਸੇ ਦੇ ਭੋਗ 'ਤੇ ਗਈ ਸੀਗੀ, ਉੱਥੇ ਮੈਂ ਕੁਰਸੀ 'ਤੇ ਬੈਠ ਕੇ ਭੋਗ ਦੇਖਿਆ ਅਤੇ ਸਾਰੇ ਕਹਿੰਦੇ ਵੀ ਗੋਡੇ ਖੜ੍ਹ ਗਏ ਇਹਦੇ।
ਅੱਛਾ,
ਅਤੇ ਮੈਂ ਕਿਹਾ ਹਾਂ, ਮੈਂ ਹੈਰਾਨ ਰਹਿ ਗਈ ਵੀ ਲੋਕਾਂ ਨੇ ਮੈਨੂੰ ਬਦਨਾਮ ਕਰਤਾ ਵੀ ਮੇਰੇ ਗੋਡੇ ਤਾਂ ਖੜ੍ਹੇ ਨੇ, ਮੇਰੀ ਉਮਰ ਨਹੀਂ ਕੁਛ ਵੀ।
ਬੁੜੀ ਹੋ ਗਈ। ਹੂੰ,
ਉਸ ਚੀਜ਼ ਨੂੰ ਮੈਂ ਲੈ ਕੇ ਦੇਖਿਆ ਵੀ ਮੇਰਾ ਵਜਨ ਹੀ ਜ਼ਿਆਦਾ ਜੀ, ਇਸ ਕਰਕੇ ਫਿਰ ਮੈਂ ਹਾਂ ਵੀ ਫੇਰ ਮੈਨੂੰ ਸ਼ਰਮ ਜਿਹੀ ਆਪਣੇ ਆਪ ਨੂੰ ਮਹਿਸੂਸ ਹੋਈ ਵੀ ਉਮਰ ਘੱਟ ਵੀ ਓਵਰਲੋਡ ਹੋਈ ਜਾਂਦਾ ਕੰਮ, ਹੈ ਨਾ।
ਅੱਛਾ, ਫੇਰ ਵਜ਼ਨ ਦੇ ਮਗਰ ਪਏ ਵੀ ਘਟਾਉਣਾ ਹੀ ਘਟਾਉਣਾ। ਹੂੰ,
ਤੁਸੀਂ ਇਹ ਦੇਖੋ ਸਤਾਸੀ ਕਿਲੋ ਵਜਨ ਕਿੰਨਾ ਹੁੰਦਾ, ਹੈ ਨਾ।
ਬਹੁਤ ਜ਼ਿਆਦਾ ਹੁੰਦਾ ਆਪਣੇ, ਸਤਾਸੀ ਤਾਂ ਬੰਦਿਆਂ 'ਚ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ, ਫਿਰ ਉਹ ਹਾਂ, ਉਹੀ ਤਾਂ ਗੱਲ ਹੈ ਜੀ। ਅਤੇ ਫਿਰ ਮੈਂ ਆਪਣਾ weight ਘਟਾਇਆ।
ਤੇ ਬਾਕੀ ਬਈ ਆਹ ਭੈਣਾਂ ਵੀ ਖੜੀਆਂ ਨੇ, ਇਹਨਾਂ ਨੇ ਵੀ ਆਪਣਾ ਭਾਰ ਘਟਾਇਆ ਹੈਗਾ। ਭੈਣੇ, ਕਿਹੜਾ ਪਿੰਡ ਤੇ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਨਦੀਪ ਕੌਰ ਆ, ਮੈਂ ਮਨਦੀਪ ਨਿਊਟ੍ਰੀਸ਼ਨ ਕਲੱਬ ਰਾੜਾ ਸਾਹਿਬ ਤੋਂ ਬੋਲਦੀ ਹਾਂ।
ਅੱਛਾ, ਮਨਦੀਪ ਸਰ ਜਿਹੜੇ ਸਾਰੇ ਪੰਜਾਬ 'ਚ ਇਹ ਚੀਜ਼ ਦੇ ਕਰਤਾ ਧਰਤਾ ਨੇ।
ਹਾਂਜੀ, ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਫਿੱਟ ਕਰਨ ਦਾ ਦਾਅਵਾ ਕੀਤਾ ਹੋਇਆ ਅਤੇ ਉਹਨਾਂ ਦੇ ਕਲੱਬ 'ਚੋਂ ਆ ਮੈਂ, ਅਤੇ ਮੈਂ ਆਪਣਾ ਛੱਬੀ ਕਿਲੋ ਵਜ਼ਨ ਘਟਾਇਆ।
ਹੂੰ, ਕਿੰਨੇ ਟਾਈਮ 'ਚ?
ਮੈਂ ਤਿੰਨ ਮਹੀਨੇ ਦੇ ਵਿੱਚ ਜੀ।
ਭੈਣੇ, ਤੁਹਾਡੇ ਘਰ ਵਾਲਾ ਬਾਈ ਮਨਦੀਪ ਵੀ ਬਹੁਤ ਭਾਰਾ ਸੀ, ਫਿਰ ਉਹਨਾਂ ਨੇ ਵੀ ਘਟਾਇਆ?
ਹਾਂਜੀ ਵੀਰ ਜੀ। ਹਾਂਜੀ, ਉਹਨਾਂ ਨੇ ਪਚਵੰਜਾ ਕਿੱਲੋ।
ਪਹਿਲਾਂ ਕਿਹਨੇ ਘਟਾਇਆ ਤੁਹਾਡੇ ਚੋਂ?
ਪਹਿਲਾਂ ਮਨਦੀਪ ਨੇ ਘਟਾਇਆ ਜੀ ਪਚਵੰਜਾ।
ਫਿਰ ਤੁਹਾਨੂੰ ਰੀਸ ਹੋ ਗਈ
ਹਾਂਜੀ, ਫਿਰ ਉਹਨਾਂ ਨੂੰ ਦੇਖ ਕੇ ਜਦ ਉਹ ਫਿੱਟ ਹੋਣ ਲੱਗੇ ਤਾਂ ਫਿਰ ਮੈਂ ਵੀ।
ਵੀ ਘਰ ਵਾਲਾ ਤਾਂ ਪਤਲਾ ਜਾਂ ਘਰ ਵਾਲੀ ਇੰਨੀ ਮੋਟੀ।
ਨਹੀਂ, ਵੈਸੇ ਮੈਂ ਚੋਰੀ ਤੇ ਕੀਤਾ ਸੀਗਾ, ਉਹਨਾਂ ਨੂੰ ਦੇਖ ਦੇਖ ਕੇ ਮੈਂ ਦੱਸਿਆ ਨਹੀਂ ਸੀ, ਪਰ ਮੇਰਾ ਜਦੋਂ ਘਟਣ ਲੱਗਿਆ ਤਾਂ ਫੇਰ ਉਹ ਕੀਤਾ, ਤਾਂ ਬੇਟੇ ਨੇ ਵੀ ਚੌਦਾਂ ਕਿਲੋ weight loss ਕੀਤਾ ਅਤੇ ਹਾਈਟ ਇਨਕਰੀਜ਼ ਕੀਤੀ ਹੈ ਜੀ ਉਹਨੇ।
ਹਾਂ, ਸਾਰੇ ਪਰਿਵਾਰ ਨੇ ਸਿਆ। ਕੱਦ ਕੱਦ ਵੀ ਬਤਾ ਦਿੰਦੇ ਹੋ ਭੈਣੇ?
ਸਾਰੇ ਨੇ ਅਸੀਂ। ਹਾਂਜੀ ਹਾਂਜੀ, ਜਿਹੜੇ ਬੱਚਿਆਂ ਦੀ ਜਾਣੀ ਕਿ ਹਾਈਟ ਇਨਕਰੀਜ਼ ਨਹੀਂ ਹੁੰਦੀ ਹੈਗੀ ਤਾਂ ਬੱਚਿਆਂ ਦੀ ਹਾਈਟ ਵੀ ਉਹ ਹੁੰਦੀ ਆ, ਅਤੇ ਜਿਹੜੇ ਬੱਚਿਆਂ ਦਾ ਮੋਟਾਪਾ ਜ਼ਿਆਦਾ ਆ ਤਾਂ ਉਹ ਬੱਚੇ ਵੀ ਲੈ ਸਕਦੇ ਨੇ।
ਹੂੰ
ਇਹ ਆਪਣਾ ਜਿਹੜਾ ਪ੍ਰੋਡਕਟ ਆ, ਇਹ ਇੱਕ ਸਾਲ ਤੋਂ ਲੈ ਕੇ ਸੌ ਸਾਲ ਤੱਕ ਲੈ ਸਕਦਾ। ਕੋਈ ਵੀ ਇਹਦੇ ਵਿੱਚ ਉਹ ਨਹੀਂ ਹੈਗੀ, ਮੈਡੀਸਨ ਨਹੀਂ ਹੈਗੀ, ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਇਹਦਾ।
ਹੂੰ ਜਦੋਂ ਭੈਣੇ ਮਾਸ ਘਟਦਾ ਹਨਾ, ਮੋਟਾਪਾ ਘਟਦਾ ਗਾ, ਫਿਰ ਮੂੰਹ ਤੇ ਉਹ ਲੈਣਾ ਜੀਆਂ ਝੁਰੜੀਆਂ ਜਿਹੀਆਂ ਪੈ ਜਾਂਦੀਆਂ ਨੇ।
ਨਹੀਂ ਵੀਰ ਜੀ ਪੈਂਦੀਆਂ। ਜਦੋਂ ਆਪਾਂ weight loss ਕਰਨਾ ਤਾਂ ਆਪਾਂ ਪ੍ਰੋਪਰ ਡਾਈਟ ਲੈਂਦੇ ਹਾਂ ਨਾ, ਫਿਰ ਕੁਛ ਨਹੀਂ ਹੁੰਦਾ ਹੈਗਾ ਆਪਾਂ ਨੇ।
ਹੂੰ ਅੱਛਾ, ਕਈ ਵਾਰ ਕਿਸੇ ਦੇ ਪਹਿਲਾਂ ਹੀ ਪਈ ਹੁੰਦੇ ਨੇ, ਫਿਰ ਉਹ ਠੀਕ ਕਰ ਦਿੰਦੇ ਤੁਸੀਂ?
ਹਾਂਜੀ, ਆਪਣੀ ਹੋਮ ਡਾਈਟ ਆ। ਜਦੋਂ ਆਪਣੀਆਂ ਬਿਮਾਰੀਆਂ ਹੁੰਦੀਆਂ ਨੇ ਜਾਂ ਆਪਾਂ ਨੂੰ ਕੋਈ ਟੈਨਸ਼ਨ ਹੁੰਦੀ ਆ, ਮੋਟਾਪਾ ਹੁੰਦਾ, ਤਾਂ ਆਪਣੀ ਸਕਿੰਨ ਆਪਣੇ ਆਪ ਦੱਸ ਦਿੰਦੀ ਆ ਵੀ ਇਹਨੂੰ ਕੋਈ ਪ੍ਰੋਬਲਮ ਆ। ਜਦੋਂ ਆਪਾਂ ਨੇ weight loss ਕਰਨਾ, ਪ੍ਰੋਪਰ ਨਿਊਟ੍ਰੀਸ਼ਨ ਲੈਣਾ, ਆਪਣੀ ਡਾਈਟ ਨੂੰ ਪ੍ਰੋਪਰ ਤਰੀਕੇ ਨਾਲ ਲਵਾਂਗੇ ਤਾਂ ਕੁਛ ਵੀ ਨਹੀਂ ਹੁੰਦਾ, ਸਗੋਂ ਤੇ ਜਿਹੜੇ weight loss ਕਰਦੇ ਨੇ ਦੁੱਗਣੀ ਚਮਕ ਆ ਜਾਂਦੀ ਆ ਉਹਨਾਂ ਦੇ ਫੇਸ 'ਤੇ।
ਹੂੰ ਅੱਛਾ, ਜਿੰਨਾ ਚਿਰ ਭੈਣੇ ਆਪਾਂ ਖਾਵਾਂਗੇ ਹਨਾ ਨਿਊਟ੍ਰੀਸ਼ਨ, ਉਹਨਾਂ ਚਿਰ ਕਹਿੰਦੇ ਵਜਨ ਘਟਦਾ ਰਹਿੰਦਾ, ਉਦੋਂ ਬਾਅਦ ਫੇਰ ਇੱਕੋ ਲਖਤ ਵੱਧਦਾ।
ਹਾਂਜੀ।
ਇਹ ਗੱਲ ਸੱਚ ਆ ਕਿ ਝੂਠ ਆ?
ਨਹੀਂ ਵੀਰ ਜੀ, ਦੇਖੋ ਆਪਾਂ ਕੋਈ ਇਹ ਨਹੀਂ ਕਹਿੰਦੇ ਕਿ ਵੀ ਨਹੀਂ ਵਧੂਗਾ, ਠੀਕ ਆ।
ਹੂੰ
ਜਦੋਂ ਹੁਣ ਆਪਾਂ ਫੇ weight loss ਕਰਾਂਗੇ, ਉਦੋਂ ਬਾਅਦ 'ਚੋਂ ਬਰਗਰ, ਕੁਲਚੇ ਇਹੋ ਜਿਹਾ ਕੁਛ ਖਾਵਾਂਗੇ, ਡਾਈਟ ਨੂੰ ਨਹੀਂ ਮੇਨਟੇਨ ਰੱਖਾਂਗੇ, ਫਿਰ ਤਾਂ weight gain ਹੋਊਗਾ ਹੀ ਹੋਊਗਾ।
ਜੀਭ ਤੇ ਕੰਟਰੋਲ ਰੱਖਣਾ ਪਊਗਾ।
ਆਪਣੇ ਕੰਟਰੋਲ ਰੱਖਣਾ ਅਤੇ ਆਪਣਾ ਜ ਪਹਿਲਾਂ ਜ਼ੀਰੋ ਫੈਟ ਕਰਨਾ ਬੋਡੀ ਦੇ ਵਿੱਚ, ਆਪਣੇ ਆਈਡਲ weight 'ਤੇ ਆਉਣਾ। ਆਈਡਲ weight 'ਤੇ ਆਉਣ ਤੋਂ ਬਾਅਦ ਵੀ ਸਾਡੇ ਨਾਲ ਕੰਟੈਕਟ ਰੱਖਣਾ। ਅਸੀਂ ਦੋ ਮਹੀਨੇ ਦੀ ਫ੍ਰੀ ਆਫ ਕੋਸਟ ਤੁਹਾਨੂੰ ਡਾਈਟ ਦੇਵਾਂਗੇ ਵਿਦਆਊਟ ਨਿਊਟ੍ਰੀਸ਼ਨ।
ਅੱਛਾ, ਤੇ ਭੈਣੇ ਤੁਹਾਡੇ 'ਚ ਕਿੰਨਾ ਭਾਰ ਸੀ?
ਹਾਂਜੀ ਹਾਂ।
ਵੀਰੇ ਸੌ ਕਿੱਲੋ ਸੀਗਾ।
ਸੌ ਕਿਲੋ ਦਾ ਦੋ ਬੰਦਿਆਂ ਜਿੰਨਾ ਹੋ ਗਿਆ।
ਹਾਂਜੀ, ਦੋ ਬੰਦਿਆਂ ਜਿੰਨੇ ਸੀਗਾ ਵੀਰੇ।
ਕੁਰਸੀ ਤੇ ਫਿਰ ਇਕੱਲੇ ਹੀ ਬਹਿੰਦੇ ਹੋਵੋਗੇ, ਫਿਰ ਕੰਮ ਕੁਮ ਕਰ ਲੈਂਦੇ ਸੀ?
ਹਾਂ ਵੀਰੇ, ਕਿਸੇ ਨੂੰ ਕੋਲ ਨਹੀਂ ਲੱਗਣ ਦਿੰਦੀ ਸੀ। ਨਹੀਂ ਵੀਰੇ, ਕੰਮ ਬਹੁਤ ਮੁਸ਼
ਜਦੋਂ ਘਰੇ ਕੰਮ ਨੂੰ ਕਹਿੰਦੇ ਹੋਣਗੇ ਕਲੇਸ਼ ਪੈਂਦਾ ਹੋਊਗਾ,
ਹਾਂ, ਪੂਰਾ ਪੈਂਦਾ ਸੀਗਾ ਜੀ, ਚਿੜਚਿੜਾਪਨ ਬਹੁਤ ਹੋ ਗਿਆ ਸੀਗਾ ਤੇ।
ਭਾਰ ਘਟਾਉਣ ਨਾਲ ਨਾਲ ਤਾਂ ਕਲੇਸ਼ ਮੁੱਕ ਗਿਆ, ਨਾਲੇ ਬਿਮਾਰੀਆਂ ਗਈਆਂ। ਤੇ ਹੁਣ ਕਿੰਨਾ ਭਾਰ ਆ ਫਿਰ?
ਹਾਂਜੀ ਵੀਰ ਜੀ। ਹੁਣ ਵੀਰੇ ਪੈਂਹਠ ਕਿੱਲੋ ਆ।
ਤੇ ਤੁਸੀਂ ਘਟਾ ਲਿਆ ਪੈਂਤੀ ਕਿਲੋ, ਕਿੰਨੇ ਟਾਈਮ 'ਚ ਘਟਾਏਗਾ?
ਹਾਂਜੀ। ਵੀਰੇ ਮੈਂ ਤਿੰਨ ਮਹੀਨਿਆਂ ਦੇ ਵਿੱਚ।
ਜਿਹੜੀਆਂ ਭੈਣਾਂ ਮੋਟੀਆਂ ਨੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਵੀਰੇ ਇਹ ਕਹਿਣਾ ਚਾਹਾਂਗੇ ਵੀ ਜਿਵੇਂ ਹੁਣ ਅਸੀਂ ਆਪਣੇ ਤਾਈਓ ਅੱਗੇ ਆ ਕੇ ਕਹਿ ਰਹੇ ਹਾਂ ਵੀ ਜਿਵੇਂ ਅਸੀਂ ਆਪਣੀ ਇੰਨੀ ਬਹੁਤ ਦੁੱਖ ਦੇ ਜਾਣੀ ਲਾ ਲਓ ਵੀ ਲਾਈਫ ਬਿਲਕੁਲ ਨਹੀਂ ਸੀਗੀ ਜੀ, ਹੁਣ ਅਸੀਂ ਆਪਣੀ ਲਾਈਫ ਨੂੰ ਇੰਜੋਏ ਕਰ ਪਾਉਂਦੇ ਹਾਂ ਤੇ।
ਹੂੰ ਵਿਆਹਾਂ 'ਚ ਫੋਟੋਆਂ ਖਿਚਾਉਣ ਨੂੰ ਜੀ ਨਹੀਂ ਕਰਦਾ ਹੁਣ ਇੰਨੀ ਮੋਟੀ।
ਹਾਂ, ਬਿਲਕੁਲ ਨਹੀਂ ਵੀਰੇ, ਜੋ ਵੀ ਕੱਪੜੇ ਪਾਉਂਦੇ ਸੀ, ਤਿਆਰ ਹੁੰਦੇ ਸੀ, ਪਿੱਛੇ ਰਹਿੰਦੇ ਸੀਗੇ ਬੈਕ ਤੇ ਵੀ ਇਹ ਹੁੰਦਾ ਸੀ ਵੀ ਸਾਨੂੰ ਦੇਖ ਕੇ ਕੋਈ ਕਮੈਂਟ ਪਾਸ ਨਾ ਕਰਦੇ, ਤੇ ਕਰਦੇ ਵੀ ਸੀਗੇ ਲੋਕ, ਜਦੋਂ ਓਵਰਵੇਟ ਹੁੰਦੇ ਆ ਕਰਦੇ ਹੀ ਕਰਦੇ ਆ ਜੀ।
ਹੂੰ ਹਾਂਜੀ ਹਾਂ ਭੈਣੇ,
ਤੇ ਹੁਣ ਵੀਰੇ ਇਹ ਹੁੰਦਾ ਵੀ ਅੱਗੇ ਆ ਕੇ ਸੈਲਫੀ ਆਪ ਲੈਂਦੀ ਆ, ਵੀ ਜਿੱਥੇ ਖੜੀ ਦਾ ਵੀ ਪਿੱਕ ਕਰਾਉਣੀ ਓ ਕਰਾਉਣੀ।
ਚਾਅ ਹੁੰਦਾ ਭੈਣੇ ਫਿਰ ਭਾਰ ਇੰਨਾ ਘਟਾਇਆ, ਇੰਨੀ ਮਿਹਨਤ ਕੀਤੀ।
ਚਾਅ ਹੁੰਦਾ, ਹਾਂ ਹਾਂਜੀ ਹਾਂ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਬਈ ਭਾਰ ਘਟਾਉਣ ਵਾਸਤੇ?
ਵੀਰੇ ਮਿਹਨਤ ਕੁਛ ਵੀ ਨਹੀਂ, ਸਿਰਫ ਆਪਣਾ ਖਾਣ ਪੀਣ ਹੀ ਆ ਜਿਹਨੂੰ ਆਪਾਂ ਸੈੱਟ ਰੱਖਣਾ।
ਕਸਰਤ ਕਰਨ ਦੀ, ਜਿੰਮ ਜਾਣ ਦੀ ਲੋੜ ਨਹੀਂ?
ਨਹੀਂ, ਕੁ ਕੁਛ ਵੀ ਲੋੜ ਨਹੀਂ ਹੈਗੀ ਜੀ ਬਾਕੀ।
ਬਈ ਆਹ ਵੇਖ ਲਓ, ਭੈਣ ਉਰੀਆਂ ਕਹਿੰਦੀਆਂ ਨਾ ਕੋਈ ਕਸਰਤ ਕਰਨੀ ਆ ਨਾ ਜਿੰਮ ਜਾਣਾ, ਫੇਰ ਵੀ ਭਾਰ ਘਟਾ ਲਓ। ਭੈਣੇ ਤੁਸੀਂ ਵੀ ਭਾਰ ਘਟਾਇਆ?
ਹਾਂਜੀ ਵੀਰ ਜੀ, ਮੈਂ ਦਸ ਕਿੱਲੋ।
ਕਿੰਨਾ? ਪਹਿਲਾਂ ਕਿੰਨਾ ਸੀ?
ਮੇਰਾ ਵੀਰ ਜੀ ਸੀਗਾ ਬਾਹਠ ਤੇ ਮੈਂ ਇੱਕ ਮਹੀਨੇ, ਹਾਂਜੀ, ਹੁਣ ਬਵੰਜਾ ਮੇਰਾ ਆਈਡਲ weight ਹੈ ਇਹ।
ਬਾਹਠ ਕਿਲੋ, ਹੁਣ ਬਵੰਜਾ ਰਹਿ ਗਿਆ। ਤੇ ਕਿੰਨੇ ਟਾਈਮ 'ਚ ਘਟਾ ਲਿਆ ਦਸ ਕਿਲੋ?
ਮੈਂ ਜੀ ਇੱਕ ਮਹੀਨੇ 'ਚ।
ਫਿਰ ਜਦੋਂ ਦਸ ਕਿਲੋ ਇੱਕ ਮਹੀਨੇ 'ਚ ਭਾਰ ਘਟ ਗਿਆ, ਕਮਜ਼ੋਰੀ ਆਈ, ਉਹ ਕੰਮ ਨਹੀਂ ਕਰਦੇ ਹੋਣੇ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਵੀਰ ਜੀ।
ਕਿਉਂ?
ਮੈਂ ਮੈਂ ਨਿਊਟ੍ਰੀਸ਼ਨ ਯੂਜ਼ ਕੀਤਾ ਵੀਰ ਜੀ, ਨਿਊਟ੍ਰੀਸ਼ਨ ਨਾਲ ਫਿਰ ਵੀਕਨੈਸ ਤਾਂ ਬਿਲਕੁਲ ਵੀ ਨਹੀਂ ਆਈ ਮੈਨੂੰ।
ਅੱਛਾ,
ਹਾਂਜੀ, ਮੈਨੂੰ ਥਾਇਰਾਇਡ ਸੀ ਮੇਨ ਤਾਂ,
ਥਾਇਰਾਇਡ ਠੀਕ ਹੋ ਗਿਆ?
ਹਾਂਜੀ, ਥਾਇਰਾਇਡ ਕਰਕੇ ਮੇਰਾ weight ਜ਼ਿਆਦਾ ਵੱਧ ਰਿਹਾ ਸੀ ਤੇ ਉਹਨੂੰ ਲੈ ਕੇ ਫਿਰ ਮੈਂ ਸਟ੍ਰੈਸ 'ਚ ਰਹਿਣ ਲੱਗ ਗਈ ਸੀ ਬਹੁਤ ਜ਼ਿਆਦਾ।
ਹੂੰ। ਫਿਰ ਥਾਇਰਾਇਡ ਵਾਲੀ ਗੋਲੀ ਖਾਂਦੇ ਹੋ ਕਿ ਛੱਡਤੀ ਹੁਣ?
ਨਹੀਂ, ਹੁਣ ਨਹੀਂ ਮੈਂ ਖਾਂਦੀ ਜੀ।
ਆ ਤਾਂ ਬਾਈ ਡਾਕਟਰਾਂ ਕੋਲੇ ਵੀ ਜਾਣੋ ਹਟਾ ਤੇ। ਭੈਣੇ, ਤੁਸੀਂ ਵੀ ਭਾਰ ਘਟਾਇਆ?
ਹਾਂਜੀ ਵੀਰ ਜੀ, ਮੈਂ ਮੇਰਾ ਤਿਰਾਸੀ ਕਿਲੋ ਸੀ, ਹੁਣ ਮੇਰਾ ਤਰੇਹਠ ਕਿਲੋ ਹੈ ਵੀਰੇ।
ਕਿੰਨਾ ਘਟਾਇਆ? ਤੇ ਤੁਸੀਂ ਤਾਂ ਵੀਹ ਕਿਲੋ ਘਟਾ ਲਿਆ ਫਿਰ।
ਹਾਂਜੀ, ਹਾਂਜੀ।
ਕਿੰਨੇ ਕੁ ਟਾਈਮ 'ਚ ਘਟਾ ਲਿਆ?
ਮੈਂ ਵੀਰੇ ਤਿੰਨ ਮਹੀਨੇ ਆ।
ਬਾਈ, ਮੈਂ ਇਹ ਮੋਟਾਪੇ ਵਾਲੀਆਂ ਵੀਡੀਓ ਲਗਭਗ ਦੋ ਕੁ ਮਹੀਨਿਆਂ ਤੋਂ ਪਾਉਂਦਾ ਹੋਣਾ। ਮੈਨੂੰ ਕਈ ਭੈਣਾਂ ਦੇ ਫੋਨ ਵੀ ਆਏ ਵੀ ਵੀਰੇ ਤੇਰੀ ਵੀਡੀਓ ਵੇਖੀ, ਅਸੀਂ ਉਹ ਨੰਬਰਾਂ ਤੇ ਫੋਨ ਕੀਤਾ ਤੇ ਸਾਡਾ ਭਾਰ ਘਟ ਗਿਆ, ਧੰਨਵਾਦ ਕਰਦੀਆਂ ਨੇ ਤੇ ਮੈਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਆ। ਕੋਈ ਸੁਨੇਹਾ ਦੇਣਾ ਚਾਹੋਗੇ ਬਾਈ ਜਿਹੜੇ ਮੋਟੇ ਨੇ?
ਹਾਂਜੀ, ਇਹੀ ਸੁਨੇਹਾ ਉਹਨਾਂ ਨੂੰ ਇਹੀ ਆ ਜੀ ਵੀ ਆਪਾਂ ਘਰ ਦਾ ਖਾਣਾ ਖਾ ਕੇ ਆਪਣਾ weight ਘਟਾ ਸਕਦੇ ਹਾਂ। ਕੋਈ ਇਹੋ ਜਿਹੀ ਵੱਡੀ ਗੱਲ ਨਹੀਂ ਹੈਗੀ, ਕੋਈ ਜ਼ਿਆਦਾ ਭੁੱਖੇ ਨਹੀਂ ਰਹਿਣ ਦਾ ਇਹ ਵਹਿਮ ਆ। ਆਪਾਂ ਬਾਰਾਂ ਤਰ੍ਹਾਂ ਦੀ ਮੀਲ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਦਿੰਦੇ ਆ ਜੀ, ਖਾਂਦੇ ਪੀਂਦੇ ਆਪਾਂ ਨੇ ਵਜ਼ਨ ਘਟਾਉਣਾ ਜੀ।
ਠੀਕ ਆ।
ਹਾਂਜੀ।
ਤੇ ਬਾਈ ਸਕਰੀਨ ਤੇ ਚੱਲ ਰਹੇ ਨੇ ਭੈਣ ਉਹਨਾਂ ਦੇ ਨੰਬਰ, ਕਿਸੇ ਨੇ ਵੀ ਆਪਣਾ ਭਾਰ ਘਟਾਉਣਾਗਾ ਇਹ ਨੰਬਰਾਂ ਤੇ ਕਾਲ ਕਰ ਲਓ। ਕਈ ਵਾਰ ਕਾਲ ਨਹੀਂ ਲੱਗਦੀ, ਫੋਨ ਜ਼ਿਆਦੇ ਆਉਂਦੇ ਆ, ਤਾਂ ਤੁਸੀਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਨਾਲ ਦੀ ਨਾਲ ਭੈਣ ਉਹਰੇ ਤੁਹਾਨੂੰ ਰਿਪਲਾਈ ਕਰਨਗੇ। ਹੁਣ ਵੀਡੀਓ ਸ਼ੇਅਰ ਕਰਕੇ ਤੁਹਾਡੇ ਮੋਟੇ ਦੋਸਤਾਂ ਤੱਕ ਜ਼ਰੂਰ ਭੇਜ ਦਿਓ। ਧੰਨਵਾਦ ਜੀ।